ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਅਸੀਂ ਆਪ ਜੀ ਦੇ ਚਰਨਾਂ ਵਿੱਚ ਇੱਕ ਸ਼ਬਦ ਸਿੰਘਾ ਸਿਰ ਭੇਟਾ ਕਰਦੇ ਖ਼ਾਤਰ ਨਨਕਾਣੇ ਦੀ ਰੱਖ ਰਹੇ ਹਾਂ। ਉਮੀਦ ਹੈ ਕਿ ਆਪ ਬੜੇ ਪਿਆਰ ਸਤਿਕਾਰ ਨਾਲ ਸਰਵਣ ਕਰੋਗੇ ਜੀ। ਜਿੱਥੇ ਗੁਰੂ ਨਾਨਕ ਆਇਆ ਦੁਨੀਆ ਦੇ ਤਾਰਨ ਨੂੰ, ਕਲਯੁਗ ਵਿੱਚ ਪ੍ਰਗਟ ਹੋਇਆ ਪਾਪ ਨਿਵਾਰਨ ਨੂੰ, ਕੌਟੇ ਦੇ ਤਪੇ ਕੜਾਹੇ ਸੜਦੇ ਦਿਲ ਠਾਰਨ ਨੂੰ, ਉੱਥੇ ਅੱਜ ਬਣੀ ਹਕੂਮਤ ਜ਼ਾਲਮ ਜਰਵਾਣੇ ਦੀ, ਸਿੰਘਾ ਸਿਰ ਭੇਟਾ ਕਰਦੇ ਖ਼ਾਤਰ ਨਨਕਾਣੇ ਦੀ, ਓ ਸਿੰਘਾ ਸਰਬੰਸ ਵਾਰ ਦੇ। ਜਿੱਥੇ ਕੱਲ੍ਹ ਨਾਨਕ ਸ਼ਾਹੀ ਝੰਡਾ ਲਹਿਰਾਉਂਦਾ ਸੀ, ਜਿੱਥੇ ਸੰਸਾਰ ਸਾਰਾ ਸੀਸ ਝੁਕਾਉਂਦਾ ਸੀ, ਜਿੱਥੋਂ ਦੀ ਧੂੜੀ ਲੈ ਜਗ ਮੱਥੇ ਤੇ ਲਾਉਂਦਾ ਸੀ, ਜਿੱਥੇ ਸੀ ਤਾਰ ਗੂੰਜਦੀ ਸਦਾ ਮਰਦਾਨੇ ਦੀ, ਸਿੰਘਾ ਸਿਰ ਭੇਟਾ ਕਰਦੇ ਖ਼ਾਤਰ ਨਨਕਾਣੇ ਦੀ, ਓ ਸਿੰਘਾ ਸਰਬੰਸ ਵਾਰ ਦੇ। ਸੁਰਗ ਤਾਂ ਸੁਰਗਾਂ ਤੋਂ ਦੇਵਤੇ ਜਿੱਥੇ ਫੁੱਲ ਬਰਸਾਉਂਦੇ ਸੀ, ਸੁਰ ਨਰ ਮੁਨਿ ਜਨ ਅੰਮ੍ਰਿਤ ਖਾਤਰ ਜਿੱਥੇ ਚਲੇ ਆਉਂਦੇ ਸੀ, ਤੜਕੇ ਗੰਧਰਵ ਜਿਹੇ ਹਰ ਜਸ ਪੈ ਗਾਉਂਦੇ ਸੀ, ਉੱਥੇ ਅੱਜ ਪਾਪ ਹੋਵਣ, ਉੱਥੇ ਅੱਜ ਪਾਪ ਹੋਣ ਪਏ ਤੱਕ ਲੈ ਗੱਲ ਭਾਣੇ ਦੀ, ਸਿੰਘਾ ਸਿਰ ਭੇਟਾ ਕਰਦੇ ਖ਼ਾਤਰ ਨਨਕਾਣੇ ਦੀ, ਓ ਸਿੰਘਾ ਸਰਬੰਸ ਵਾਰ ਦੇ। ਸਿੱਖ ਹੈਂ ਦਸ਼ਮੇਸ਼ ਦਾ ਤੂੰ ਰੂਪ ਕਰਤਾਰ ਦਾ, ਕਹਿੰਦੀ ਸਭ ਦੁਨੀਆ ਤੈਨੂੰ ਪੁੱਤਰ ਤਲਵਾਰ ਦਾ, ਮੌਤ ਦੇ ਮਸਲੇ ਵਿੱਚ ਤੂੰ ਮੁਰਸ਼ਿਦ ਸੰਸਾਰ ਦਾ, ਤੈਨੂੰ ਹੈ ਜਾਚ ਗੋਲੀਆਂ, ਤੈਨੂੰ ਹੈ ਜਾਚ ਗੋਲੀਆਂ ਸੀਨੇ ਵਿੱਚ ਖਾਣੇ ਦੀ, ਸਿੰਘਾ ਸਿਰ ਭੇਟਾ ਕਰਦੇ ਖ਼ਾਤਰ ਨਨਕਾਣੇ ਦੀ, ਹੋ ਸਿੰਘਾ ਸਰਬੰਸ ਵਾਰ ਦੇ। ਨਾਦਰ ਅਬਦਾਲੀ ਦਾ ਜੇ ਮਾਣ ਮਿਟ ਸਕਦਾ ਏ, ਕਾਬਲ ਨੂੰ ਠੱਲੇ ਤੇਗਾਂ ਨਾਲ ਪਾ ਸਕਦਾ ਏ, ਢਾਇਆ ਹਰਮੰਦਰ ਜੇ ਤੂੰ ਫੇਰ ਬਣ ਸਕਦਾ ਏ, ਤਾਂ ਕੀ ਨਹੀਂ ਤਾਕਤ ਆਪਣਾ ਆਪ ਬਚਾਣੇ ਦੀ, ਸਿੰਘਾ ਸਿਰ ਭੇਟਾ ਕਰਦੇ ਖ਼ਾਤਰ ਨਨਕਾਣੇ ਦੀ, ਹੋ ਸਿੰਘਾ ਸਰਬੰਸ ਵਾਰ ਦੇ।
ਟਲਦਾ ਨਾ ਸ਼ੇਰ ਜਿਸ ਤਰ੍ਹਾਂ ਰਣ ਵਿੱਚ ਬੰਗਾਰੇ ਤੋਂ, ਲੈ ਲਿਆ ਤੂੰ ਬਦਲਾ ਮਾਰ ਕੇ ਮੱਸੇ ਹਥਿਆਰੇ ਤੋਂ। ਅੱਜ ਕੀ ਤੂੰ ਸਿੰਘਾ ਡਰ ਗਿਓ ਫੋਕੇ ਲਲਕਾਰੇ ਤੋਂ? ਭੁੱਲ ਗਿਓ ਕੀ ਜਾਚ ਖਾਲਸਾ ਰਤ ਵਿੱਚ ਤੂੰ ਨਹਾਣੇ ਦੀ? ਸਿੰਘਾ ਸਿਰ ਭੇਟਾ ਕਰਦੇ ਖ਼ਾਤਰ ਨਨਕਾਣੇ ਦੀ, ਹੋ ਸਿੰਘਾ ਸਰਬੰਸ ਵਾਰ ਦੇ। ਧਰ ਕੇ ਸਿਰ ਤਲੀ ਜਗ੍ਹਾ ਤੇ ਸੁੱਤੀਆਂ ਤਕਦੀਰਾਂ ਨੂੰ, ਲਾ ਕੇ ਜੰਗਾਲ ਚ ਲੱਗਿਆ ਸਰਬਮੁਖੀ ਤੀਰਾਂ ਨੂੰ। ਭੁੱਲ ਗਏ ਅਪਰਾਧੀ ਤੇਰੇ, ਭੁੱਲ ਗਏ ਅਪਰਾਧੀ ਤੇਰੇ ਬੰਦੇ ਐ ਵੀਰਾਂ ਨੂੰ। ਨਲੂਏ ਦੇ ਵਾਂਗਰ ਨਹੀਂ ਲੋੜ ਪਛਤਾਣੇ ਦੀ, ਸਿੰਘਾ ਸਿਰ ਭੇਟਾ ਕਰਦੇ ਖ਼ਾਤਰ ਨਨਕਾਣੇ ਦੀ, ਹੋ ਸਿੰਘਾ ਸਰਬੰਸ ਵਾਰ ਦੇ। ਜਿਉਂਦੇ ਨੇ ਉਹ ਜੋ ਸਿਰ ਦਿੰਦੇ ਕੁਰਬਾਨੀ ਨੇ, ਦਿੱਤੀ ਸੀ ਸਿੱਖਿਆ ਦੇਹੋ ਸਿੱਖੀ ਦੇ ਬਾਨੀ ਨੇ। ਸੀਤਲ ਜੀ ਸਦਾ ਨ ਰਹਿਣਾ ਫਾਨੀ ਜਿੰਦਗਾਨੀ ਨੇ। ਸਿੰਘਾ ਸਿਰ ਭੇਟਾ ਕਰਦੇ ਖ਼ਾਤਰ ਨਨਕਾਣੇ ਦੀ, ਹੋ ਸਿੰਘਾ ਸਰਬੰਸ ਵਾਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।